ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਰਾਂਟੋ ਤੋਂ ਮੇਰੇ ਸਤਿਕਾਰਯੋਗ ਸੀਨੀਅਰ ਵੀਰਾਂ ਨੇ, ਮੇਰਾ ਖਿਆਲ ਸਾਡਾ ਟੋਰਾਂਟੋ ਦਾ ਫੇਅਰ ਸ਼ੇਅਰ ਟਾਈਮ ਆਲਰੇਡੀ ਲੈ ਲਿਆ। ਮੈਂ ਜ਼ਿਆਦਾ ਗੱਲਬਾਤ ਨਹੀਂ ਕਰਨਾ ਚਾਹੁੰਦਾ। ਮਾਤਾ ਜੀ ਨੂੰ ਜਿੱਥੇ ਸ਼ਰਧਾਂਜਲੀ ਭੇਟ ਕਰਦੇ ਹਾਂ, ਡਾਕਟਰ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਅਸੀਂ ਵੀ ਅੱਜ ਇੱਥੇ ਆਏ ਹਾਂ ਜਾਂ ਖੜ੍ਹੇ ਹਾਂ, ਸਰਦਾਰ ਸੁਖਦੇਵ ਸਿੰਘ ਜੀ ਉਹਨਾਂ ਦੇ ਰੇਡੀਓ ਤੇ ਪਿਛਲੇ 17 ਸਾਲ ਤੋਂ ਅਸੀਂ ਡਾਕਟਰ ਸਾਹਿਬ ਜੀ ਨੂੰ ਸੁਣਦੇ ਆਏ ਹਾਂ। ਔਰ ਸਾਡੇ ਇਹ ਵੀ ਵੱਡੇ ਭਾਗ ਨੇ ਕਿ ਸਾਡੇ ਆਪਣੇ ਰਿਸ਼ਤੇਦਾਰ ਇੱਥੇ ਹੋਣ ਦੇ ਕਾਰਨ ਸਾਨੂੰ ਪਰਸਨਲੀ ਵੀ ਉਹਨਾਂ ਨੂੰ ਮਿਲਣ ਦਾ ਮੌਕਾ ਲੱਗਦਾ ਰਹਿੰਦਾ, ਜਦ ਕਿ ਟੋਰਾਂਟੋ ਦੇ ਵਿੱਚ ਸੈਂਕੜੇ ਨਹੀਂ, ਹਜ਼ਾਰਾਂ ਹੀ ਸਰੋਤੇ ਨੇ, ਦਰਸ਼ਕ ਨੇ ਜਿਹੜੇ ਡਾਕਟਰ ਸਾਹਿਬ ਨੂੰ ਪਰਸਨਲੀ ਮਿਲਣ ਨੂੰ ਲੋਚਦੇ ਨੇ। ਸੋ ਇਸ ਵੇਲੇ ਅਸੀਂ ਟੋਰਾਂਟੋ ਦੇ United Front of Sikhs, US Media Canada ਔਰ ਟੋਰਾਂਟੋ ਦੀ ਬਾਕੀ Sikh ਸੰਗਤ ਵੱਲੋਂ ਡਾਕਟਰ ਸਾਹਿਬ ਜੀ ਨੂੰ ਐਪਰੀਸੀਏਸ਼ਨ ਵਾਸਤੇ ਟੋਰਾਂਟੋ ਦੀ ਸੰਗਤ ਨੇ ਪਿਆਰ ਨਾਲ ਇੱਕ ਟੋਕਨ ਆਫ ਲਵ ਭੇਜਿਆ। ਮੈਂ ਟੋਰਾਂਟੋ ਤੋਂ ਜਿਹੜੇ ਆਏ ਵੀਰ ਨੇ ਮੇਰੇ, ਉਹਨਾਂ ਨੂੰ ਜ਼ਰੂਰ ਬੇਨਤੀ ਕਰੂੰ, ਪਲੀਜ਼ ਉਹ ਨਾਲ ਸਾਡੇ ਆਉਣ ਤੇ ਡਾਕਟਰ ਸਾਹਿਬ ਨੂੰ ਇਹ ਟੋਕਨ ਆਫ ਲਵ ਜਿਹੜਾ ਉਹ ਆਪਾਂ ਸਮਰਪਿਤ ਕਰੀਏ ਜੀ। ਭੁਪਿੰਦਰ ਸਿੰਘ ਜੀ।
Camera, camera.
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਡਾਕਟਰ ਸਾਹਿਬ, ਇੱਕ ਮਿੰਟ ਪਲੀਜ਼। Thank you ਜੀ, ਠੀਕ, ਠੀਕ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਊ ਜਰਸੀ ਤੋਂ ਸਰਦਾਰ ਬੂਟਾ ਸਿੰਘ, ਜਿਹੜੇ ਕਿ ਸ਼੍ਰੋਮਣੀ ਅਕਾਲੀ